ਨਵੇਂ ਸਾਲ ਤੋਂ ਪਹਿਲਾਂ ਹੀ Yo Yo Honey Singh ਦੇ ਵੱਲੋਂ ਕੀਤਾ ਗਿਆ ਧਮਾਕਾ, Shehnaaz Gill ਦੇ ਨਾਲ ਲੈ ਕੇ ਆਉਣਗੇ ਇਹ ਨਵਾਂ Song। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੇ ਰੈਪਰ ਸਿੰਗਰ Yo Yo Honey Singh ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਨਵੇਂ ਸਾਲ ਤੋਂ ਕੁਝ ਘੰਟੇ ਪਹਿਲਾਂ ਹੀ ਇੱਕ ਨਵਾਂ ਧਮਾਕਾ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਨੂੰ ਦੇਖ ਕੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਹੈ। ਇਸ ਪੋਸਟ ਵਿੱਚ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਦੇਸ਼ ਦੀ Shehnaaz Gill ਨਜ਼ਰ ਆ ਰਹੀ ਹੈ ਤੇ ਇਸ ਡੈਬਿਊ ਦਾ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ। ਹਨੀ ਸਿੰਘ ਦੇ ਵੱਲੋਂ ਇਹ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਕੈਪਸ਼ਨ ਵੀ ਦਿੱਤੀ ਗਈ ਹੈ, ਸ਼ੀਸ਼ੇ ਵਾਲੀ ਚੁੰਨੀ on public demand, coming soon featuring Shehnaaz Gill। ਤਾਂ ਇਸ ਦੇ ਵਿੱਚ Shehnaaz Gill ਜੋ ਆ ਨਜ਼ਰ ਆਉਣ ਵਾਲੀ ਆ, ਉਹਨਾਂ ਦੀ ਅਦਾਵਾਂ ਦਾ ਤਾਂ ਹਰ ਕੋਈ ਫੈਨ ਹੈ, ਹਰ ਕੋਈ ਮੁਰੀਦ ਹੈ। ਸੋ ਇਸ ਗਾਣੇ ਦੇ ਵਿੱਚ ਕੀ ਕੁਝ ਖਾਸ ਹੋਣ ਵਾਲਾ ਹੈ, ਇਹ ਤਾਂ ਗਾਣਾ ਆਉਣ ਤੇ ਹੀ ਪਤਾ ਲੱਗੇਗਾ, ਪਰ ਦੱਸ ਦਈਏ ਕਿ ਇਸ ਪੋਸਟ ਨੂੰ ਕੁਝ ਟਾਈਮ ਦੇ ਵਿੱਚ ਹੀ ਬਹੁਤ ਸਾਰੇ ਲਾਈਕਸ ਮਿਲ ਚੁੱਕੇ ਨੇ। 4000 ਤੋਂ ਉੱਪਰ ਲੋਕਾਂ ਦੇ ਵੱਲੋਂ ਕਮੈਂਟਸ ਕਰ ਦਿੱਤਾ ਗਿਆ ਤੇ 9000 ਤੋਂ ਵੱਧ ਲੋਕਾਂ ਦੇ ਵੱਲੋਂ ਇਸ ਪੋਸਟ ਨੂੰ ਜੋ ਹੈ ਸ਼ੇਅਰ ਕਰ ਦਿੱਤਾ ਗਿਆ। ਹਨੀ ਸਿੰਘ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈ। ਉਹ ਦੇਸ਼ ਦੇ ਮਸ਼ਹੂਰ ਰੈਪਰ, ਗਾਇਕ ਤੇ ਸੰਗੀਤ ਨਿਰਮਾਤਾ ਹੈ, ਜਿਨ੍ਹਾਂ ਦੇ ਵੱਲੋਂ ਲਗਾਤਾਰ ਆਪਣੇ ਗਾਣਿਆਂ ਦੇ ਨਾਲ ਹਰ ਕਿਸੇ ਨੂੰ ਐਂਟਰਟੇਨ ਕੀਤਾ ਜਾਂਦਾ ਹੈ। ਦੱਸ ਦਈਏ ਕਿ ਉਹ ਇੱਕ ਵੱਡਾ ਨਾਮ ਜੋ ਆ ਭਾਰਤੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਮਾ ਚੁੱਕੇ ਨੇ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਇੱਕ ਬਾਇਓਗ੍ਰਾਫੀ ਵੀ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਜ਼ਿੰਦਗੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ ਕਿ ਕਿਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਘਟਨਾਵਾਂ ਹੋਈਆਂ ਸੀ, ਉਤਾਰ ਚੜ੍ਹਾਵ ਰਹੇ ਸੀ, ਸਟਰਗਲ ਰਿਹਾ ਸੀ ਤੇ ਬਾਅਦ ਵਿੱਚ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦਾ ਕਮਬੈਕ ਹੋ ਗਿਆ। ਫੈਨਸ ਦੀ ਗੱਲ ਕਰੀਏ ਤੇ Shehnaaz Gill ਤੇ ਹਨੀ ਸਿੰਘ ਨੂੰ ਦੇਖ ਕੇ ਉਹ ਕਾਫੀ ਜ਼ਿਆਦਾ ਐਕਸਾਈਟਿਡ ਨੇ। ਕਈਆਂ ਦੇ ਵੱਲੋਂ ਲਿਖਿਆ ਜਾ ਰਿਹਾ ਹੈ ਕਿ ਹੁਣ ਤਾਂ ਕਮਬੈਕ ਹੋ ਹੀ ਜਾਵੇਗਾ। ਤੇ ਦੱਸ ਦਈਏ ਕਿ ਇਸ ਦੇ ਬਾਰੇ ਹਨੀ ਸਿੰਘ ਦੇ ਵੱਲੋਂ ਜੋ ਪੋਸਟ ਸ਼ੇਅਰ ਕੀਤੀ ਗਈ ਹੈ, ਲੋਕਾਂ ਦੇ ਵੱਲੋਂ ਬਹੁਤ ਸਾਰੇ ਰਿਐਕਸ਼ਨ ਦਿੱਤੇ ਜਾ ਰਹੇ ਨੇ, ਖੁਸ਼ ਵੀ ਹੋ ਰਹੇ ਨੇ। ਤੇ ਉਸ ਤੋਂ ਪਹਿਲਾਂ ਦੱਸ ਦਈਏ ਕਿ Shehnaaz Gill ਦੇ ਵੱਲੋਂ ਵੀ ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਇੱਕ ਗਾਣਾ ਰਿਲੀਜ਼ ਹੋਇਆ ਸੀਗਾ, ਜਿਸ ਦੇ ਵਿੱਚ Shehnaaz Gill ਦੀਆਂ ਵੀ ਕਾਫੀ ਜ਼ਿਆਦਾ ਤਾਰੀਫਾਂ ਕੀਤੀਆਂ ਗਈਆਂ ਸੀਗੀਆਂ। ਉਹ ਹੌਲੀ-ਹੌਲੀ ਇੰਡਸਟਰੀ ਦੇ ਵਿੱਚ ਆਪਣੀ ਜਗ੍ਹਾ ਬਣਾ ਚੁੱਕੀ ਹੈ। ਉਹਨਾਂ ਦਾ ਗਾਣਾ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ, ਆਈਟਮ Song ਸੀ ਜੋ ਕਿ ਰਾਜਕੁਮਾਰ ਦੀ ਫਿਲਮ ਵਿੱਕੀ ਵਿਦਿਆ ਕੀ ਉਹ ਵਾਲਾ ਵੀਡੀਓ ਦੇ ਵਿੱਚ ਨਜ਼ਰ ਆਇਆ ਸੀਗਾ। ਇਸ ਗੀਤ ਨੂੰ ਕਾਫੀ ਪਸੰਦ ਕੀਤਾ ਗਿਆ ਸੀ। ਹੁਣ Shehnaaz Gill ਜੋ ਆ ਹਨੀ ਸਿੰਘ ਦੇ ਨਾਲ ਇੱਕ Song 'ਚ ਨਜ਼ਰ ਆਉਣ ਵਾਲੀ ਹੈ। ਸੋ Song ਦੀ ਕੀ ਥੀਮ ਹੋਣ ਵਾਲੀ ਹੈ, ਕੀ ਕੁਝ ਖਾਸ ਹੋਵੇਗਾ, ਇਹ ਤਾਂ ਟੀਜ਼ਰ ਆਉਂਦੇ ਹੀ ਪਤਾ ਲੱਗੇਗਾ। ਫਿਲਹਾਲ ਤੁਸੀਂ ਕਿੰਨੇ ਕੁ ਐਕਸਾਈਟਿਡ ਹੋ ਸ਼ਹਿਨਾਜ਼ ਤੇ Yo Yo Honey Singh ਦੀ ਜੋੜੀ ਨੂੰ ਵੇਖਣ ਦੇ ਲਈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।